ਪਤੀ ਜਦੋਂ ਸ਼ਹੀਦ ਹੋਏ ਹੈ, ਉਹਦੇ ਨਾਲ ਤੇ ਸਗੋਂ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੀਆਂ ਵਡਿਆਈਆਂ ਚਾਰੇ ਪਾਸੇ ਫੈਲੀਆਂ ਹਨ। ਜਹਾਂਗੀਰ ਸਤਿਗੁਰੂ ਮਹਾਰਾਜ ਜੀ ਦਾ ਪ੍ਰੀਤਮਾਨ ਬਣਿਆ, ਆਗਰੇ ਦੀ ਧਰਤੀ ਤੇ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਉੱਥੇ ਬੜੇ ਕੌਤਕ ਰਚੇ। ਜਿੰਨੀ ਦੇਰ ਜਹਾਂਗੀਰ ਜਿਉਂਦਾ ਰਿਹਾ, ਉਨੀ ਦੇਰ ਬਾਅਦ ਵਿੱਚ ਉਹ ਗੁਰੂ ਘਰ ਦਾ ਪ੍ਰੀਤਮਾਨ ਬਣਿਆ ਰਿਹਾ। ਸਾਧ ਸੰਗਤ, ਆਖਰ ਵਕਤ ਆਇਆ, ਅਠਾਈ ਅਕਤੂਬਰ ਸੋਲਾਂ ਸੌ ਸਤਾਈ ਈਸਵੀ ਨੂੰ ਜਹਾਂਗੀਰ ਮਰ ਗਿਆ। ਜਦੋਂ ਜਹਾਂਗੀਰ ਮਰਿਆ ਤਾਂ ਉਹਦੀ ਗੱਦੀ ਦੇ ਉੱਤੇ ਉਹਦਾ ਸ਼ਹਿਜ਼ਾਦਾ, ਉਹਦਾ ਪੁੱਤਰ ਰਾਜਾ ਸ਼ਾਹਜਹਾਨ ਬੈਠਾ ਹੈ। ਸ਼ਾਹਜਹਾਨ ਬੜਾ ਤਅੱਸਬੀ ਸੀ, ਬੜਾ ਖੋਟੀ ਨੀਤ ਵਾਲਾ ਸੀ। ਉਹ ਸਤਿਗੁਰੂ ਸਾਹਿਬ ਜੀ ਦੇ ਨਾਲ ਖਾਰ ਖਾਂਦਾ ਹੈ ਤੇ ਗੁਰੂ ਘਰ ਦੇ ਨਿੰਦਕਾਂ ਨੇ, ਗੁਰੂ ਘਰ ਦੇ ਦੋਖੀਆਂ ਨੇ ਜਾ ਕੇ ਰਾਜੇ ਸ਼ਾਹਜਹਾਨ ਨੂੰ ਭੜਕਾਉਣਾ ਕੀਤਾ ਹੈ। ਉਹਨਾਂ ਦੇ ਵਿੱਚੋਂ ਕੌਣ ਕੌਣ ਹਨ? ਇੱਕ ਚੰਦੂ ਲਾਲ ਦਾ ਪੁੱਤ ਹੈ ਕਰਮ ਚੰਦ, ਕਹਿੰਦਾ ਮੇਰਾ ਬਾਪੂ ਮਾਰ ਦਿੱਤਾ ਗੁਰੂ ਨੇ। ਤੇ ਦੂਸਰਾ ਬਾਬਾ ਮਿਹਰਬਾਨ, ਉਹ ਕਹਿੰਦਾ ਗੱਦੀ ਦਾ ਹੱਕ ਮੇਰਾ ਬਣਦਾ ਹੈ, ਪਰ ਮੇਰੇ ਵੱਡਿਆਂ ਨੇ ਸਾਡੇ ਨਾਲ ਧੱਕਾ ਕੀਤਾ, ਮੈਨੂੰ ਗੱਦੀ ਦਵਾਈ ਜਾਵੇ। ਇੱਕ ਸਾਧ ਸੰਗਤ ਕਾਜੀ ਜਾਂਦਾ ਹੈ, ਉਹ ਕਾਜੀ ਦੀ ਲੜਕੀ ਗੁਰਸਿੱਖ ਬਣ ਗਈ ਸੀ ਬੀਬੀ ਕੌਲਾਂ। ਉਹ ਕਾਜੀ ਆ ਕੇ ਪਿੱਟਦਾ ਕਿ ਮੇਰੇ ਨਾਲ ਵੀ ਧੱਕਾ ਹੋਇਆ। ਰਾਜੇ ਸ਼ਾਹਜਹਾਨ ਨੇ ਸਾਰਿਆਂ ਦੀਆਂ ਗੱਲਾਂ ਸੁਣੀਆਂ, ਪਰ ਕੋਈ ਐਕਸ਼ਨ ਨਾ ਕੀਤਾ। ਆਖਰਕਾਰ ਰਾਜਾ ਸੋਚ ਰਿਹਾ ਸੀ ਵੀ ਕੋਈ ਕਾਰਨ, ਕੋਈ ਬਹਾਨਾ ਬਣੇ, ਬਹਾਨੇ ਤੋਂ ਬਗੈਰ ਲੜਾਈ ਛੇੜੀਏ ਤਾਂ ਐਵੇਂ ਠੰਡਾ ਲੋਹਾ ਕੁੱਟਣ ਵਾਲੀ ਗੱਲ ਹੋਣੀ ਆ, ਲੋਕਾਂ ਕੋਲੋਂ ਲਾਹਨਤਾਂ ਖੱਟਾਂਗੇ। ਬਹਾਨਾ ਉਹ ਭਾਲਦਾ ਪਿਆ ਤੇ ਉਹ ਬਹਾਨਾ ਕਦੋਂ ਬਣਿਆ? ਬਸ ਆਹ ਮੈਂ ਨਕਸ਼ਾ ਆਪ ਜੀ ਦੀ ਸੇਵਾ ਵਿੱਚ ਕਹਾਉਣ ਲੱਗਾ। ਆਪਾਂ ਸਾਰੇ ਜਾਣੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅੱਜ ਮਾਘ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਇਕੱਤਰ ਹੋਏ ਆ। ਇਹਨੂੰ ਮਾਘੀ ਦਾ ਦਿਹਾੜਾ ਵੀ ਕਿਹਾ ਜਾਂਦਾ ਹੈ। ਇਹਨੂੰ ਮਾਘੀ ਨੂੰ ਆਪਾਂ ਮੁਕਤਸਰ ਸਾਹਿਬ ਦੇ ਸ਼ਹੀਦਾਂ ਦੇ ਚਰਨਾਂ ਵਿੱਚ ਸੁਰਤ ਜੋੜਨ ਵਾਸਤੇ ਵੀ ਯਾਦ ਕਰਦੇ ਹਾਂ। ਉਹ ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਉੱਤੇ ਜਿਹੜੇ ਮੁਕਤ ਹੋ ਗਏ, ਕੌਣ ਨਹੀਂ ਗਲਤੀ ਕਰਦਾ? ਗਲਤੀ ਸਾਧ ਸੰਗਤ ਉਹਨਾਂ ਮਝੈਲਾਂ ਕੋਲੋਂ ਹੋਈ ਤੇ ਉਹਨਾਂ ਨੇ ਬਖਸ਼ਾ ਲਈ। ਆਪਾਂ ਤੇ ਰੋਜ਼ ਹੀ ਕਰਦੇ ਹਾਂ। ਉਹਨਾਂ ਨੇ ਤਾਂ ਕਾਗਜ਼ ਉੱਤੇ ਲਿਖਿਆ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ। ਅੱਜ ਸਿੱਖਾਂ ਦੇ ਬੱਚੇ ਤਾਂ ਮੂੰਹ ਤੇ ਲਿਖੀ ਫਿਰਦੇ ਨੇ ਕਿ ਅਸੀਂ ਸਿੱਖ ਨਹੀਂ ਹੈਗੇ। ਅੱਜ ਤੇ ਅਸੀਂ ਮੂੰਹ ਤੇ ਲਿਖੀ ਫਿਰਦੇ ਹਾਂ ਕਿ ਅਸੀਂ ਸਿੱਖ ਨਹੀਂ ਹੈਗੇ। ਉਹਨਾਂ ਨੇ ਤੇ ਆਪਣੇ ਕਾਗਜ਼ ਦੇ ਉੱਤੇ ਲਿਖੇ ਹੋਏ ਅੱਖਰ ਵੀ ਧੁਆ ਦਿੱਤੇ, ਉਹ ਬੇਦਾਵਾ ਪੜਵਾ ਦਿੱਤਾ। ਤੇ ਸਾਧ ਸੰਗਤ, ਆਪਾਂ ਆਪਣਾ ਬੇਦਾਵਾ ਕਦੋਂ ਪੜਵਾਉਣਾ ਹੈ? ਆਓ ਆਪਾਂ ਉਹਨਾਂ ਦੀ ਅੱਜ ਗੱਲ ਕਰੀਏ ਜਿਹੜੇ ਗਲਤੀਆਂ ਕਰਕੇ ਬਖਸ਼ਾਉਣ ਵਾਲੇ ਬਣ ਗਏ। ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਏ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਉਹਨਾਂ ਮੁਕਤਸਰ ਸਾਹਿਬ ਜੀ ਦੇ ਸਮੁੱਚੇ ਸ਼ਹੀਦਾਂ ਨੂੰ ਇੱਕ ਵਾਰ ਪਹਿਲਾਂ ਆਓ ਰਲ ਕੇ ਆਪਾਂ ਮੱਥਾ ਟੇਕ ਲਈਏ। ਬਾਅਦ ਵਿੱਚ ਜਿਹੜਾ ਪ੍ਰਸੰਗ ਮੈਨੂੰ ਤੁਸੀਂ ਆਖਿਆ, ਮੈਂ ਉਹ ਤੁਹਾਡੀ ਸੇਵਾ ਵਿੱਚ ਨਜ਼ਰ ਕਰਨ ਲੱਗਾ ਹਾਂ।
ਵੀ ਰੌਲਾ ਜਿਹਾ ਬਹੁਤ ਪਈ ਜਾਂਦਾ, ਆਪ ਨੂੰ ਸਮਝ ਕੋਈ ਨਹੀਂ ਆ ਰਹੀ, ਖੁਦ ਨੂੰ ਸਮਝ ਨਹੀਂ ਕੋਈ ਨਹੀਂ। ਹਾਰਨਾਂ ਦੀ ਆਵਾਜ਼ ਤੁਸੀਂ ਜ਼ਿਆਦਾ ਸੁਣਾ ਰਹੇ ਹੋ, ਬਕਸਿਆਂ ਰਾਹੀਂ ਥੋੜਾ ਜਿਹਾ ਸਾਨੂੰ ਸੁਣਾ ਦਿਓ। ਸਾਧ ਸੰਗਤ, ਆਓ ਸਾਰੇ ਜਣੇ ਜਿੰਨੇ ਮਾਈ ਭਾਈ ਸਪੀਕਰਾਂ ਰਾਹੀਂ ਸੁਣਦੇ ਹੋ ਜਾਂ ਦੂਰ ਦੁਰਾਡੇ ਇੰਟਰਨੈਟ ਰਾਹੀਂ ਜੁੜੇ ਹੋ, ਸਾਰੇ ਜਣੇ ਮੁਕਤਸਰ ਸਾਹਿਬ ਦੇ ਸ਼ਹੀਦਾਂ ਨੂੰ, ਭਾਈ ਰਾਏ ਸਿੰਘ ਹੋਣਾਂ ਨੂੰ, ਭਾਈ ਮਹਾ ਸਿੰਘ ਸਾਹਿਬ ਹੋਣਾਂ ਨੂੰ, ਸਾਰਿਆਂ ਨੂੰ ਨਮਸਕਾਰ ਕਰੀਏ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਮਸਕਾਰ ਕਰ ਲਓ ਜੀ, ਸਾਡਾ ਤੁਹਾਡਾ ਟੇਕਿਆ ਮੱਥਾ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ। ਇੱਕ ਵਾਰੀ ਫਿਰ ਸਾਰੀ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਸਾਰੇ ਜਣੇ ਉਹਨਾਂ ਦਾ ਦਿੱਤਾ ਖਾਂਦੇ ਆ। ਉਹਨਾਂ ਸ਼ਹੀਦਾਂ ਨੇ ਸਾਡੇ ਉੱਤੇ ਬੜੇ ਵੱਡੇ ਪਰਉਪਕਾਰ ਕੀਤੇ ਆ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ। ਗੁਰੂ ਮਹਾਰਾਜ ਦੇ ਨਾਮ ਦੇ ਉੱਤੇ ਜਿੰਦੜੀਆਂ ਘੋਲ ਘੁਮਾਉਣ ਵਾਲਿਆਂ ਦੀ ਗਾਥਾ ਤੁਹਾਡੀ ਸੇਵਾ ਵਿੱਚ ਕਹਿਣ ਲੱਗਾ। ਸਮੇਂ ਦੀ ਸਰਕਾਰ ਜਿਹਨੂੰ ਮਾਰਨ ਤੇ ਆ ਜਾਵੇ, ਜਿਹਨੂੰ ਖਤਮ ਕਰਨ ਤੇ ਤੁਲ ਜਾਵੇ, ਉਹਦੇ ਦੁੱਖਾਂ ਸੁੱਖਾਂ ਦੀ ਕਦੇ ਪਰਵਾਹ ਨਹੀਂ ਸਰਕਾਰ ਕਰਦੀ। ਸਤ ਸੰਗਤ, ਚਾਹੇ ਉਹਨਾਂ ਦੇ ਘਰ ਵਿਆਹ ਹੋਵੇ ਤੇ ਚਾਹੇ ਉਹਨਾਂ ਦੇ ਘਰ ਮਰਗ ਹੋਈ ਹੋਵੇ। ਅੱਜ ਜਦੋਂ ਉੱਨੀ ਸੌ ਨੱਬੇ ਤੋਂ ਲੈ ਕੇ ਸੰਨ ਦੋ ਹਜ਼ਾਰ ਤੱਕ ਪੰਜਾਬ ਦੀ ਧਰਤੀ ਦੇ ਉੱਤੇ ਸਾਡੀ ਪੰਜਾਬ ਸਰਕਾਰ ਨੇ ਸਿੱਖਾਂ ਦੇ ਨਾਲ ਜ਼ੁਲਮਾਂ ਦਾ ਨੰਗਾ ਨਾਚ ਨੱਚਿਆ, ਤੇ ਉਸ ਟਾਈਮ ਵੀ ਕਈ ਵਾਰ ਤੇ ਸੰਸਕਾਰ ਕਰਨ ਗਏ ਖਾੜਕੂ ਸਿੰਘ ਆਪਣੇ ਬਜ਼ੁਰਗਾਂ ਦੇ ਸੰਸਕਾਰ ਤੇ ਆਉਂਦੇ ਸਨ, ਕਬਰਾਂ ਵਿੱਚ ਹੀ ਘੇਰਾ ਪਾ ਲੈਂਦੇ ਸਨ। ਵੇਖੋ, ਉਹਨਾਂ ਦਾ ਮਰਨਾ ਜੰਮਣਾ, ਉਹਨਾਂ ਦੀਆਂ ਖੁਸ਼ੀਆਂ ਗਮੀਆਂ ਸਾਂਝੀਆਂ ਨਹੀਂ ਸਰਕਾਰ ਨੇ ਕੀਤੀਆਂ, ਪੀੜਾ ਨਹੀਂ ਮੰਨੀ। ਜਦੋਂ ਵੀ ਕਿਤੇ ਸਿੱਖਾਂ ਦਾ ਇਕੱਠ ਹੋਇਆ, ਚਾਹੇ ਉਹ ਖੁਸ਼ੀ ਵਾਸਤੇ ਹੋਇਆ, ਚਾਹੇ ਉਹ ਗਮੀ ਵਾਸਤੇ ਹੋਇਆ, ਸਰਕਾਰ ਕਹਿੰਦੀ ਆ ਵੀ ਹੁਣ ਇਹ ਇਕੱਠੇ ਹੋਏ ਆ ਤੇ ਆਪਾਂ ਨੂੰ ਬਹਾਨਾ ਮਿਲ ਗਿਆ, ਆਪਾਂ ਹੁਣ ਇਹਨਾਂ ਨੂੰ ਮਾਰ ਲਈਏ। ਚਾਹੇ ਉੱਨੀ ਸੌ ਚੁਰਾਸੀ ਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਜੋੜ ਮੇਲੇ ਦਾ ਇਕੱਠ ਹੋਵੇ, ਚਾਹੇ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦੇ ਮੌਕੇ ਦੀਵਾਲੀ ਦਾ ਇਕੱਠ ਹੋਵੇ, ਤੇ ਚਾਹੇ ਛੇਵੇਂ ਪਾਤਸ਼ਾਹ ਮਹਾਰਾਜ ਦੀ ਪੁੱਤਰੀ ਬੀਬੀ ਬੀਰੋ ਦੇ ਆਨੰਦ ਕਾਰਜ ਦਾ ਇਕੱਠ ਹੋਵੇ। ਬੀਬੀ ਬੀਰੋ ਦੇ ਆਨੰਦ ਕਾਰਜ ਆਪ ਜੀ ਦੇ ਨਗਰ ਦੇ ਅੰਦਰ ਉਹ ਵਿਆਹੇ ਆਏ। ਛੇਵੇਂ ਪਾਤਸ਼ਾਹ ਦੇ ਕੁੜਮਾਂ ਦਾ ਪਿੰਡ ਹੈ। ਬਾਬਾ ਮੋਹਰੀ ਜੀ ਹੋਣੀ ਗੁਰੂ ਸਾਹਿਬ ਜੀ ਦੇ ਭੂਆ ਦੇ ਪੁੱਤਰ, ਬਾਬਾ ਜੀਤਮਲ ਜੀ ਹੋਣੀ, ਬਾਬਾ ਰੰਗ ਬਾਬਾ ਗੰਗਾ ਰਾਮ ਜੀ ਹੋਣੀ, ਉਹਨਾਂ ਸਾਰਿਆਂ ਦੇ ਪਿੰਡ ਵਿੱਚ ਮੈਂ ਆਪ ਜੀ ਦੇ ਦਰਸ਼ਨ ਕਰ ਰਿਹਾ। ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ, ਬੜਾ ਭਾਗਾ ਸਮਝਦਾ। ਸਤ ਸੰਗਤ, ਬੀਬੀ ਬੀਰੋ ਜੀ ਦਾ ਜਦੋਂ ਆਨੰਦ ਕਾਰਜ ਹੋਣਾ ਸੀ, ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਸਾਰੀਆਂ ਤਿਆਰੀਆਂ ਹੋਈਆਂ। ਇਹ ਖੁਸ਼ੀਆਂ ਦੇ ਟਾਈਮ ਵੀ ਸਿੱਖਾਂ ਨੇ ਆਪਣੇ ਸਵੈਮਾਨ ਦਾ ਪ੍ਰਤੀਕ ਸ਼ਿਕਾਰ ਖੇਡਣਾ, ਗੱਤਕਾ ਖੇਡਣਾ ਤਿਆਗਿਆ ਨਹੀਂ। ਸਤ ਸੰਗਤ, ਗੁਮਟਾਲੇ ਦੀ ਜੂਹ ਵਿੱਚ ਸਿੱਖ ਗਏ ਤੇ ਸਿੱਖਾਂ ਨੇ ਸ਼ਿਕਾਰਗਾਹ ਦੇ ਅੰਦਰ ਜਦੋਂ ਪ੍ਰਵੇਸ਼ ਹੁੰਦਿਆਂ ਕੀ ਵੇਖਿਆ ਕਿ ਅਸਮਾਨ ਦੇ ਉੱਤੇ ਇੱਕ ਪੰਛੀ ਸੁਰਖਾਬ ਉੱਡ ਰਿਹਾ ਹੈ। ਸੁਰਖਾਬ ਪੰਛੀ ਜਿਹਨੂੰ ਆਪਾਂ ਚੱਕਵੀ ਵੀ ਕਹਿ ਦਿੰਦੇ, ਉਹ ਚੱਕਵੀ ਜਦੋਂ ਉੱਡ ਰਿਹਾ।
ਤੇ ਦੂਜੇ ਪਾਸੇ ਹਕੂਮਤ ਦਾ ਇੱਕ ਬਾਜ, ਹਕੂਮਤੀ ਸ਼ਿਕਾਰੀਆਂ ਦਾ ਬਾਜ ਉੱਡਦਾ ਹੈ, ਉਹ ਸੁਰਖਾਬ ਪੰਛੀ ਦੇ ਉੱਤੇ ਜ਼ੁਲਮ ਢਾਉਂਦਾ, ਅਤਿਆਚਾਰ ਕਰਦਾ ਤੇ ਸਿੱਖਾਂ ਕੋਲੋਂ ਜਰਿਆ ਨਾ ਗਿਆ। ਜਿਹੜੇ ਸਿੱਖ ਨੇ ਆਪਣੇ ਪਿੰਡੇ ਤੇ ਮੁਸੀਬਤਾਂ ਜਰ ਲੈਂਦੇ ਆ, ਦੂਜਿਆਂ ਦੇ ਅੱਖਾਂ ਦੇ ਹੰਝੂ ਤੋਂ ਆਪਣੇ ਨੈਣਾਂ ਦੇ ਤਾਰੇ ਵਾਰ ਦਿੰਦੇ ਆ। ਕਹਿਣ ਲੱਗੇ ਵੀ ਚਾਹੇ ਜਾਨਵਰ ਹੈ, ਪਰ ਜ਼ਾਲਮ ਸਰਕਾਰ ਦਾ ਜ਼ਾਲਮ ਬਾਜ ਕਿਵੇਂ ਨਿਰਦੋਸ਼ ਲੋਕਾਂ ਦੇ ਉੱਤੇ ਖੂਨ ਖਰਾਬਾ ਕਰਨ ਵਾਸਤੇ ਮਨ ਵਿੱਚ ਖੋਟੀ ਨੀਤ ਧਾਰਨ ਕਰ ਬੈਠਾ ਹੈ। ਗੁਰੂ ਕੇ ਸਿੱਖਾਂ ਨੇ ਆਪਣਾ ਬਾਜ ਛੱਡਿਆ। ਗੁਰਦੇਵ ਪਾਤਸ਼ਾਹ ਕੋਲੋਂ ਆਗਿਆ ਲੈ ਕੇ ਜਦੋਂ ਬਾਜ ਛੱਡਿਆ ਤੇ ਸਰਕਾਰੀ ਬਾਜ ਸਿੱਖਾਂ ਦੇ ਬਾਜ ਨੇ ਥੱਲੇ ਲਾਹ ਲਿਆ। ਸਰਕਾਰੀ ਬਾਜ ਸਿੱਖਾਂ ਨੇ ਕਾਬੂ ਕਰ ਲਿਆ। ਸ਼ਿਕਾਰ ਕਰਨ ਵਾਲਿਆਂ ਦਾ ਇੱਕ ਸੰਵਿਧਾਨ ਹੁੰਦਾ ਤੇ ਜਿਹਨੇ ਸ਼ਿਕਾਰ ਕੀਤਾ, ਸ਼ਿਕਾਰ ਉਸੇ ਦਾ ਹੁੰਦਾ ਹੈ, ਚਾਹੇ ਉਹ ਜਿਉਂਦਾ ਫੜਿਆ ਜਾਵੇ, ਚਾਹੇ ਮਰਿਆ ਜਾਨਵਰ ਕਾਬੂ ਆ ਜਾਏ। ਜਿਹਨੇ ਸੁੱਟਿਆ, ਜਿਹਨੇ ਤੀਰ ਮਾਰਿਆ ਜਾਂ ਜਿਹਨੇ ਜਿਹਨੇ ਜਾਨਵਰ ਨੇ ਉਹਨੂੰ ਢਾਇਆ, ਉਹ ਉਸੇ ਦਾ ਹੁੰਦਾ ਹੈ। ਹੁਣ ਉਹ ਬਾਜ ਜਿਹੜਾ ਸੀ ਸਰਕਾਰੀ ਸੀ, ਪਰ ਸਿੱਖਾਂ ਨੇ ਸ਼ਿਕਾਰ ਕਰਕੇ ਆਪਣੇ ਕਬਜ਼ੇ ਵਿੱਚ ਕਰ ਲਿਆ। ਸਰਕਾਰੀ ਸ਼ਿਕਾਰੀ ਆਏ, ਉਹ ਸਰਕਾਰੀ ਸ਼ਿਕਾਰੀ ਆ ਕੇ ਕਹਿਣ ਲੱਗੇ, ਕਹਿੰਦੇ ਵੀ ਬਾਜ ਸਾਡਾ ਮੋੜ ਦਿਓ। ਤੇ ਗੁਰੂ ਮਹਾਰਾਜ ਦੇ ਭਾਵਨਾ ਵਾਲੇ ਸਿੱਖ ਕਹਿਣ ਲੱਗੇ ਵੀ ਅਸੀਂ ਤੇ ਤੁਹਾਡਾ ਬਾਜ ਖੋਹਿਆ ਥੋੜੀ ਹੈ, ਅਸੀਂ ਸ਼ਿਕਾਰ ਕੀਤਾ, ਇਹ ਸਾਡਾ ਆ, ਇਹਦੇ ਉੱਤੇ ਹੁਣ ਤੁਹਾਡਾ ਕੋਈ ਹੱਕ ਨਹੀਂ ਹੈ। ਜੇ ਤੁਸੀਂ ਪਿਆਰ ਨਾਲ ਮੰਗਦੇ ਤਾਂ ਸ਼ਾਇਦ ਗੁਰੂ ਸਾਹਿਬ ਜੀ ਦੀਆਂ ਲਾਡਲੀਆਂ ਫੌਜਾਂ ਦੇ ਦਿੰਦੀਆਂ, ਪਰ ਉਹ ਹਕੂਮਤੀ ਰੋਹਬ ਵਿੱਚ ਆ ਕੇ ਜੋ ਸਰਕਾਰੀ ਬੋਲੀ ਹੁੰਦੀ ਹੈ, ਜੋ ਜਿਵੇਂ ਇਹਨਾਂ ਨੂੰ ਟ੍ਰੇਨਿੰਗ ਦੇ ਮੌਕੇ ਗਾਲਾਂ ਕੱਢਣੀਆਂ ਸਿਖਾਈਆਂ ਜਾਂਦੀਆਂ, ਇਹ ਅਵਾ ਤਵਾ ਬੋਲਣ ਲੱਗੇ। ਤਾਂ ਸਿੱਖਾਂ ਨੇ ਆਖਿਆ ਵੀ ਭਾਈ, ਆਪਣੀ ਜ਼ੁਬਾਨ ਆਪਣੇ ਵੱਸ ਰੱਖੋ, ਆਪਣੀ ਔਕਾਤ ਵਿੱਚ ਰਹੋ, ਨਹੀਂ ਤੇ ਛਿੱਤਰ ਨਾ ਖਾ ਬੈਠਿਓ। ਜਦੋਂ ਸ਼ਿਕਾਰੀ ਬੁੜਕਣ ਲੱਗੇ ਤਾਂ ਦੋ ਚਾਰ ਸਿੱਖਾਂ ਨੇ ਇਹਨਾਂ ਦੀ ਮਿੱਟੀ ਝਾੜ ਦਿੱਤੀ। ਜਦੋਂ ਪੰਜ ਸੱਤ ਵੱਜੀਆਂ ਇਹਨਾਂ ਦੇ ਚਪੇੜਾਂ, ਇਹ ਸਿੱਧੇ ਗਏ ਸੂਬੇਦਾਰ ਕੁਲੀਜ਼ ਖਾਨ, ਲਾਹੌਰ ਦਾ ਸੂਬੇਦਾਰ ਹੈ ਉਸ ਟਾਈਮ, ਉਹ ਲਾਹੌਰ ਦਾ ਸੂਬੇਦਾਰ ਹੈ। ਕੁਲੀਜ਼ ਖਾਨ ਦੇ ਕੋਲ ਜਾ ਕੇ ਪਿੱਟ ਕੇ ਕਹਿੰਦੇ ਆ ਕਿ ਤੇਰਾ ਬਾਜ ਅੰਮ੍ਰਿਤਸਰ ਵਾਲੇ ਗੁਰੂ ਨੇ ਖੋਹ ਲਿਆ ਸਾਡੇ ਕੋਲੋਂ, ਤੇਰਾ ਬਾਜ ਅਕਾਲ ਤਖਤ ਵਾਲੇ ਗੁਰੂ ਨੇ ਖੋਹ ਲਿਆ। ਤੇ ਰਾਜਾ ਤੇ ਲੜਾਈ ਦਾ ਬਹਾਨਾ ਹੀ ਬਣਾਉਣਾ ਚਾਹੁੰਦਾ। ਰਾਜਾ ਕਹਿਣ ਲੱਗਾ ਵੀ ਉਹ ਬਾਜ ਤਾਂ ਮੇਰੇ ਕਿਸੇ ਮਿੱਤਰ ਨੇ ਬਲੈਤ ਵਿੱਚੋਂ ਲਿਆ ਕੇ, ਹੋਰ ਦੇਸ਼ ਦੇ ਵਿੱਚੋਂ ਬੜਾ ਮਹਿੰਗਾ ਬਾਜ ਲਿਆ ਕੇ ਦਿੱਤਾ ਸੀ, ਉਹ ਤਾਂ ਮੇਰੀ ਜਿੰਦ ਜਾਨ ਹੈ। ਉਹ ਕਹਿਣ ਲੱਗੇ ਵੀ ਤੇਰੀ ਜਿੰਦ ਫਿਰ ਕੱਢ ਲਈ ਉਹਨਾਂ ਨੇ, ਤੇਰੀ ਜਿੰਦ ਰੱਖ ਲਈ ਉਹਨਾਂ ਨੇ। ਉਹ ਕਹਿਣ ਲੱਗਾ, ਤੁਸੀਂ ਉਹਨਾਂ ਕੋਲੋਂ ਲੈ ਕੇ ਆਓ। ਉਹ ਕਹਿਣ ਲੱਗੇ, ਉਹ ਨਹੀਂ ਬਾਜ ਦਿੰਦੇ, ਉਹ ਤਾਂ ਕਹਿੰਦੇ ਨੇ ਬਾਜ ਤਾਜ ਦੋਨੋਂ ਹੀ ਲੈਣੇ ਆ, ਤੁਹਾਡਾ ਬਾਜ ਖੋਹਿਆ ਤੇ ਤੁਹਾਡਾ ਤਾਜ ਵੀ ਖੋਹਣਾ ਹੈ। ਉਹ ਤੇ ਆਪਣਾ ਤਖਤ ਬਣਾ ਕੇ ਬੈਠੇ ਆ, ਉਹ ਆਪਣੇ ਬਾਬੇ ਨੂੰ, ਆਪਣੇ ਪੀਰ ਨੂੰ ਸੱਚਾ ਪਾਤਸ਼ਾਹ ਕਹਿੰਦੇ ਆ ਤੇ ਤੈਨੂੰ ਝੂਠਾ ਬਾਦਸ਼ਾਹ ਕਹਿੰਦੇ ਆ। ਲਓ ਜੀ, ਸਰਕਾਰੀ ਸ਼ਿਕਾਰੀਆਂ ਨੇ ਰਾਜੇ ਦੇ ਜਾ ਕੇ ਕੰਨ ਭਰਦਿਆਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਬਰਖਲਾਫ ਜਿਵੇਂ ਲੂਤੀਆਂ ਲਾਈਆਂ, ਉਹ ਕਹਾਣੀ ਆਪ ਜੀ ਦੀ ਸੇਵਾ ਦੇ ਵਿੱਚ ਢਾਡੀ ਕਲਾਂ ਦੀ ਸੁੰਦਰ ਬੰਦਗੀ ਆ, ਕਮਾਨੀ ਛੰਦ। ਪਹਿਲਾਂ ਗੁਰਬਾਣੀ ਦਾ ਕੀਰਤਨ ਸੁਣਿਆ, ਹੁਣ ਤੁਹਾਨੂੰ ਕਮਾਨੀ ਛੰਦ ਸੁਣਾਉਣ ਲੱਗੇ ਆ।
ਗੁਰੂ ਕੇ ਸਿੱਖਾਂ ਤੋਂ ਛਿੱਤਰ ਖਾ ਕੇ ਜਾਣ ਵਾਲੇ ਸਰਕਾਰੀ ਸ਼ਿਕਾਰੀ ਜੋ ਉਸ ਰਾਜੇ ਦੇ ਕੰਨ ਭਰ ਰਹੇ ਆ, ਉਹ ਸਾਰੀ ਤਸਵੀਰ ਗਿਆਨੀ ਸਰੂਪ ਸਿੰਘ ਕਲਿਆਣਾ ਦਾ ਪੰਥਕ ਢਾਡੀ ਜੱਥਾ ਇਉਂ ਪੇਸ਼ ਕਰਦਾ ਹੈ।
ਗੁਰੂ ਦੇ ਸਿੱਖਾਂ ਨੇ ਲਲਕਾਰਿਆ, ਸਾਨੂੰ ਮਾਰਿਆ ਤੇ ਦੁਰਕਾਰਿਆ। ਗੁਰੂ ਦੇ ਸਿੱਖਾਂ ਨੇ ਲਲਕਾਰਿਆ, ਸਾਨੂੰ ਮਾਰਿਆ ਤੇ ਦੁਰਕਾਰਿਆ। ਸਾਡਾ ਬਾਜ ਅਰਸ਼ ਚੋਂ ਤਾਰਿਆ, ਬਾਜ ਅਰਸ਼ ਚੋਂ ਤਾਰਿਆ, ਕੀ ਡਰ ਵੱਟ ਖਲੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਗੁਰੂ ਤਾਂ ਰਾਜਿਆਂ ਵਾਂਗੂ ਰਹਿੰਦਾ, ਲਾ ਕੇ ਕਲਗੀ ਤਖਤ ਤੇ ਬਹਿੰਦਾ। ਗੁਰੂ ਤਾਂ ਰਾਜਿਆਂ ਵਾਂਗੂ ਰਹਿੰਦਾ, ਲਾ ਕੇ ਕਲਗੀ ਤਖਤ ਤੇ ਬਹਿੰਦਾ। ਗੁਰੂ ਤਾਂ ਰਾਜਿਆਂ ਵਾਂਗੂ ਰਹਿੰਦਾ, ਲਾ ਕੇ ਕਲਗੀ ਤਖਤ ਤੇ ਬਹਿੰਦਾ। ਗੁਰੂ ਤਾਂ ਰਾਜਿਆਂ ਵਾਂਗੂ ਰਹਿੰਦਾ, ਲਾ ਕੇ ਕਲਗੀ ਤਖਤ ਤੇ ਬਹਿੰਦਾ। ਉਹ ਜਾਣ ਬੁੱਝ ਕੇ ਖਹਿੰਦਾ, ਜਾਣ ਬੁੱਝ ਕੇ ਖਹਿੰਦਾ, ਲੱਗਦਾ ਹੁਣ ਤਾਂ ਰੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ।
ਕੀ ਹੁਣ ਬੇਇੱਜ਼ਤੀ ਨੂੰ ਜਰੀਏ, ਜਾਂ ਫਿਰ ਲੜੀਏ ਜਾਂ ਕੁਝ ਕਰੀਏ। ਕੀ ਹੁਣ ਬੇਇੱਜ਼ਤੀ ਨੂੰ ਜਰੀਏ, ਜਾਂ ਫਿਰ ਲੜੀਏ ਜਾਂ ਕੁਝ ਕਰੀਏ। ਉਹ ਤਾਂ ਸਿਰ ਕਦਮੀ ਤੇਰੇ ਧਰੀਏ, ਸਿਰ ਕਦਮੀ ਤੇਰੇ ਧਰੀਏ, ਜੇਤੂ ਅਸੀਂ ਹੀ ਹੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਦੱਸੋ ਅੰਮ੍ਰਿਤਸਰ ਕਦੋਂ ਜਾਣਾ, ਉਹਦਾ ਮਿੱਟੀ ਤਖਤ ਮਿਲਾਣਾ। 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 ਜਿਹਦਾ ਸੇਵਕ ਹੈ ਕੜਿਆਣਾ, ਸੇਵਕ ਹੈ ਕੜਿਆਣਾ, ਲੁੱਟ ਕੇ ਘਰ ਨੂੰ ਢੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ। ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਵਾਂਗੇ।
ਉਹ ਤਾਂ ਸ਼ਰੇਆਮ ਲਲਕਾਰਨ, ਕਹਿੰਦੇ ਤਖਤ ਵੀ ਖੋਹਵਾਂਗੇ। ਸਤ ਸੰਗਤ, ਤੁਸੀਂ ਥੋੜੇ ਜਿਹੇ ਚਿਰ ਵਿੱਚ ਰੁਪਈਆਂ ਦਾ ਸੋਹਣਾ ਢੇਰ ਲਾ ਦਿੱਤਾ। ਸੱਚੀ ਗੱਲ ਇਹ ਹੈ ਵੀ ਅਸੀਂ ਐਡੇ ਮਾਣ ਸਨਮਾਨ ਦੇ ਕਾਬਲ ਨਹੀਂ ਹੈਗੇ। ਮੈਂ ਤੇ ਬੜਾ ਸਧਾਰਨ ਜਿਹਾ ਬੰਦਾ ਹਾਂ। ਮੈਂ ਤੁਹਾਡੇ ਪਿਆਰ ਮੂਹਰੇ ਸਿਰ ਝੁਕਾਉਂਦਾ ਹਾਂ। ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸਵਾਮੀ ਜੀ ਕਿਰਪਾ ਕਰਨ, ਆਪਣੇ ਦਰ ਆਈ ਸਾਰੀ ਸੰਗਤ ਦੀ ਦਾਤਾ ਜੀ ਹਾਜ਼ਰੀ ਦਰ ਪ੍ਰਵਾਨ ਕਰਨ, ਸਭਨਾਂ ਦੀ ਝੋਲੀ ਵਿੱਚ ਵਾਹਿਗੁਰੂ ਜੀ ਗੁਰਬਾਣੀ ਦਾ ਪਿਆਰ ਪਾਉਣ, ਸਾਰੀ ਸੰਗਤ ਦਾ ਦਾਤਾ ਜੀ ਨਿਤਨੇਮ ਦਾ ਪਹਿਰਾ ਤਕੜਾ ਕਰਨ, ਸਾਰੀ ਸੰਗਤ ਨੂੰ ਦਾਤਾ ਜੀ ਅੰਮ੍ਰਿਤ ਵੇਲੇ ਦੀ ਦਾਤ ਨਾਲ ਨਿਵਾਜਣ। ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦਾ ਹਾਂ। ਸਰਪੰਚ ਸਾਹਿਬ ਬੈਠੇ ਨੇ, ਭਾਜੀ ਭੁਪਿੰਦਰ ਸਿੰਘ ਜੀ ਬੜੇ ਜ਼ਿੰਮੇਵਾਰ ਸੱਜਣ ਹਨ। ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਦਾਤਾ ਜੀ ਸਾਰਿਆਂ ਨੂੰ ਆਪਣੇ ਦਰ ਘਰ ਦੀਆਂ ਗੂੜ੍ਹੀਆਂ ਮੁਹੱਬਤਾਂ ਬਖਸ਼ਿਸ਼ ਕਰਨ। ਢਾਡੀ ਦਰਬਾਰ ਸਜਿਆ ਹੋਇਆ ਹੈ, ਸਜੇ ਦਰਬਾਰ ਵਿੱਚ ਤੁਸੀਂ ਮਾਣ ਬਖਸ਼ਿਸ਼ ਕਰਦੇ ਹੋ। ਮੈਂ ਆਪ ਜੀ ਦੇ ਪਿਆਰ ਦੇ ਕਦਰਦਾਨੀ ਮੂਹਰੇ ਸਿਰ ਝੁਕਾਉਂਦਾ ਹੋਇਆ ਆਪਣੀ ਗੱਲ ਨੂੰ ਲਗਾਤਾਰਤਾ ਦੇਣ ਲੱਗਾ ਹਾਂ। ਮਹਾਨ ਸਤਿਗੁਰੂ ਤਖਤਾਂ ਵਾਲੇ, ਤਾਜਾਂ ਵਾਲੇ, ਬਾਜਾਂ ਵਾਲੇ, ਸੋਹਣੀਆਂ ਆਵਾਜ਼ਾਂ ਵਾਲੇ, ਦੀਨ ਦੁਨੀ ਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਨਾ ਉਹ ਜ਼ੁਲਮ ਕਰਦੇ ਆ ਤੇ ਨਾ ਉਹ ਜ਼ੁਲਮ ਜਰਦੇ ਆ। ਨਾ ਜ਼ੁਲਮ ਕਰੋ ਤੇ ਨਾ ਜ਼ੁਲਮ ਜ਼ਰੋ, ਉਹਨਾਂ ਦੇ ਘਰ ਦਾ ਪੈਗੰਬਰੀ ਤਰਾਨਾ ਹੈ। ਝੂਠ ਨਾ ਬੋਲੋ, ਆਪਣੇ ਧਰਮ ਦੇ ਕਾਇਦੇ ਕਾਨੂੰਨ ਨੂੰ ਸਤ ਸੰਗਤ ਜ਼ਿੰਦਗੀ ਵਿੱਚ ਅਪਣਾਓ। ਇਹੋ ਹੀ ਤੇ ਸਿੱਖੀ ਆ ਨਾ। ਅੱਜ ਸਾਡੇ ਕਈ ਸਿੱਖਾਂ ਦੇ ਬੱਚੇ ਕਹਿੰਦੇ ਆ ਕਿ ਸਿੱਖੀ ਬਹੁਤ ਔਖੀ ਆ ਜੀ, ਸਿੱਖੀ ਦੀ ਮਰਜ਼ਾਦਾ ਬੜੀ ਕਰੜੀ ਆ। ਮੈਂ ਸਪੀਕਰ ਰਾਹੀਂ ਸਟੇਜ ਉੱਤੋਂ ਦੱਸਦਾ ਕਿ ਸਿੱਖ ਧਰਮ ਵਰਗਾ ਤੇ ਆਸਾਨ ਧਰਮ ਹੀ ਕੋਈ ਨਹੀਂ ਹੈਗਾ। ਸਿੱਖੀ ਜਿੰਨੀ ਸੌਖੀ ਆ, ਓਨਾ ਦੁਨੀਆ ਦਾ ਕੋਈ ਵੀ ਧਰਮ ਸੌਖਾ ਨਹੀਂ ਹੈ। ਜਿਹੜੇ ਬੰਦੇ ਕਹਿੰਦੇ ਵੀ ਸਿੱਖ ਧਰਮ ਬਹੁਤ ਔਖਾ ਧਰਮ ਹੈ, ਤੇ ਮੈਂ ਕਈ ਵਾਰ ਸਵਾਲ ਕਰਦਾ ਹੁੰਦਾ ਵੀ ਸੌਖਾ ਧਰਮ ਕਿਹੜਾ ਹੈ? ਧੂਣੇ ਤਪਾਉਣੇ ਸੌਖੇ ਆ, ਸਿਰ ਵਿੱਚ ਸੁਆਹ ਪਾਉਣੀ ਸੌਖੀ ਆ, ਜਟਾਵਾਂ ਵਧਾਉਣੀਆਂ ਸੌਖੀਆਂ, ਵਰਤ ਰੱਖਣੇ ਸੌਖੇ ਆ ਕਿ ਰੋਜ਼ੇ ਰੱਖਣੇ ਸੌਖੇ ਆ? ਕਿਹੜਾ ਕੰਮ ਸੌਖਾ ਆ? ਦੁਨੀਆ ਦੇ ਬਾਕੀ ਦੇ ਧਰਮਾਂ ਦੀਆਂ ਗੱਲਾਂ ਕਰੋ, ਨੰਗੇ ਪਿੰਡੇ ਨੰਗੇ ਪਿੰਡੇ ਬਹਿ ਕੇ ਤਪੱਸਿਆ ਕਰੋ, ਪਹਾੜਾਂ ਵਿੱਚ ਚਲੇ ਜਾਓ, ਘਰ ਛੱਡ ਦਿਓ, ਟੂਣੇ ਟਾਮਣ ਕਰੋ, ਜੰਤਰਾਂ ਮੰਤਰਾਂ ਦੇ ਵਿੱਚ ਪੈ ਜਾਓ, ਨਸ਼ੇ ਦੀਆਂ ਸਿਗਰਟਾਂ ਪੀ ਚੱਲੋ, ਅੱਖਾਂ ਲਾਲ ਕਰੀ ਰੱਖੋ। ਯਾਰ ਉਹ ਕੰਮ ਸੌਖਾ ਫਿਰ ਸੌਖਾ ਕੀ ਹੈ? ਸਿੱਖ ਧਰਮ ਕਹਿੰਦਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਦੱਸੋ ਇਹਦੇ ਚ ਕੀ ਔਖਾ ਹੈ? ਜਿਹੜਾ ਬੰਦਾ ਨਾਮ ਜਪਦਾ ਹੈ ਉਹਦੀ ਕਿਰਤ ਇਮਾਨਦਾਰੀ ਵਾਲੀ ਹੋ ਜਾਂਦੀ, ਗੁਰੂ ਨੂੰ ਚੰਗੀ ਲੱਗਣ ਲੱਗ ਜਾਂਦੀ। ਜਿਹੜਾ ਨਾਮ ਜਪਦਾ ਹੈ ਉਸੇ ਦੀ ਕਿਰਤ ਧਰਮ ਵਾਲੀ ਹੈ। ਜਿਹੜਾ ਨਾਮ ਨਹੀਂ ਜਪਦਾ ਉਹਦੀ ਕਿਰਤ ਬੇਈਮਾਨੀ ਵਾਲੀ ਹੈ। ਜਿਹੜਾ ਨਾਮ ਜਪਦਾ ਉਹੀ ਵੰਡ ਕੇ ਛਕ ਸਕਦਾ ਹੈ। ਜਿਹੜਾ ਨਾਮ ਨਹੀਂ ਜਪਦਾ ਉਹ ਤਾਂ ਲੁੱਟ ਕੇ ਖਾਊਗਾ, ਉਹ ਖੋਹ ਕੇ ਖਾਊਗਾ, ਉਹ ਕਦੇ ਵੰਡ ਕੇ ਨਹੀਂ ਖਾ ਸਕਦਾ। ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਦਾਤਾ ਸਾਰਿਆਂ ਨੂੰ ਨਾਮ ਦੀ ਦਾਤਾ ਦਾਤ ਬਖਸ਼ਿਸ਼ ਕਰਨ, ਜਪਜੀ ਸਾਹਿਬ ਜੀ ਦੀਆਂ ਸੁਆਮੀ ਜੀ ਗੂੜ੍ਹੀਆਂ ਮੁਹੱਬਤਾਂ ਬਖਸ਼ਿਸ਼ ਕਰਨ। ਮੈਂ ਇਸ ਵਾਰ ਤਾਂ ਨਹੀਂ, ਪਰ ਅਗਲੀ ਵਾਰ ਵਾਸਤੇ ਤੁਹਾਨੂੰ ਪ੍ਰਬੰਧਕਾਂ ਨੂੰ ਅਪੀਲ ਕਰਾਂਗਾ।
ਕਿ ਜਦੋਂ ਸਟੇਜ ਲਾਉਂਦੇ ਹੁੰਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਿਆ ਕਰੋ ਨਾਲ। ਪ੍ਰਕਾਸ਼ ਜਦੋਂ ਮਹਾਰਾਜ ਦਾ ਹੋਵੇ ਨਾ, ਤੇ ਉਸ ਮੌਕੇ ਬੋਲਣ ਦਾ ਆਨੰਦ ਹੀ ਹੋਰ ਹੋ ਜਾਂਦਾ ਤੇ ਸੁਣਨ ਦਾ ਵੀ ਆਨੰਦ ਹੋਰ ਹੀ ਹੋ ਜਾਂਦਾ। ਢਾਡੀ ਦਰਬਾਰ ਜਿਹੜਾ ਨਾ, ਇਹਨੂੰ ਤੇ ਆਮ ਤੌਰ ਤੇ ਆਪਾਂ ਅਖਾੜਾ ਸ਼ਬਦ ਨਹੀਂ ਕਹਿ ਸਕਦੇ ਕਿਉਂਕਿ ਗੁਰਦੁਆਰਾ ਸਾਹਿਬ ਦੀ ਬਾਰਗਾਹ ਦੇ ਵਿੱਚ ਹੈ, ਪਰ ਸਤ ਸੰਗਤ ਕੰਮ ਅਧੂਰਾ ਜਿਹਾ ਰਹਿ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਨਾ, ਤੇ ਫਿਰ ਬਹੁਤ ਸੋਹਣਾ ਮਾਹੌਲ ਬਣਦਾ। ਮੈਂ ਅਗਲੀ ਵਾਰ ਵਾਸਤੇ ਤੁਹਾਨੂੰ ਅਪੀਲ ਕਰਦਾ, ਇਸ ਵਾਰ ਤੇ ਚਲੋ ਜਿਵੇਂ ਤੁਹਾਡਾ ਵਿਧੀ ਵਿਧਾਨ ਬਣਿਆ ਹੋਇਆ ਉਹਦੇ ਮੁਤਾਬਕ ਹੀ ਆਪਾਂ ਆਪ ਜੀ ਦੇ ਦਰਸ਼ਨ ਕਰਾਂਗੇ। ਸਤਿਕਾਰਯੋਗ ਭਾਜੀ ਅਵਤਾਰ ਸਿੰਘ ਜੀ ਬਹੁਤ ਪਿਆਰ ਕਰਦੇ ਆ ਤੇ ਇਹਨਾਂ ਨੂੰ ਬੜਾ ਫਿਕਰ ਸੀ ਸਾਡਾ ਅੱਜ ਦਾ। ਇਹਨਾਂ ਨੇ ਬੜੇ ਟੈਲੀਫੋਨ ਕੀਤੇ, ਬੜਾ ਟੈਲੀਫੋਨ ਇਹਨਾਂ ਨੇ ਵਾਰ-ਵਾਰ ਲਾਉਣਾ ਤੇ ਕਹਿਣਾ ਵੀ ਕਡਿਆਣਾ ਸਾਹਿਬ ਆਪ ਆਇਓ। ਮੈਂ ਕਿਹਾ ਬਾਬੇ ਨੇ ਕਿਰਪਾ ਕੀਤੀ ਆ, ਮੈਨੂੰ ਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੁੜਮਾਂ ਦਾ ਪਿੰਡ ਸੰਗਤ ਦੇ ਦਰਸ਼ਨ ਕਰਨ ਵਾਸਤੇ ਸਮਾਂ ਮਿਲਿਆ, ਇਦੋਂ ਵਧੀਆ ਹੋਰ ਮੇਰੇ ਵਾਸਤੇ ਵਕਤ ਕਿਹੜਾ ਹੈ। ਨਾਲੇ ਮਾਘੀ ਵਾਲੇ ਦਿਨ, ਸ਼ਹੀਦਾਂ ਦੇ ਦਿਹਾੜੇ ਵਾਲੇ ਦਿਨ, ਸ਼ਹੀਦਾਂ ਦੇ ਨਗਰ ਵਿੱਚ ਆਵਾਂਗਾ, ਸ਼ਹੀਦਾਂ ਦੀ ਧਰਤੀ ਤੇ ਆਵਾਂਗਾ। ਬਾਬਾ ਸੰਗੋ ਸ਼ਾਹ ਹੋਣੀ, ਬਾਬਾ ਜੀਤਮਲ ਹੋਣੀ, ਬਾਬਾ ਗੁਲਾਬ ਦਾਸ ਹੋਣੀ, ਬਾਬਾ ਗੰਗਾ ਰਾਮ ਹੋਣੀ, ਇਹ ਭੰਗਾਣੀ ਦੇ ਜੰਗ ਦੇ ਸ਼ਹੀਦ ਨੇ, ਬੀਬੀ ਬੀਰੋ ਦੇ ਪੰਜੇ ਪੁੱਤਰ ਨੇ। ਉਹਨਾਂ ਦੇ ਵਿਹੜੇ ਵਿੱਚ ਜੁੜੀਆਂ ਸੰਗਤਾਂ ਦੇ ਮੈਂ ਦਰਸ਼ਨ ਕਰਦਾ, ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ। ਚੁਗਲੀ ਪੱਥਰ ਪਾੜ ਦਿੰਦੀ ਹੈ ਕਹਿੰਦੇ, ਆਮ ਪੰਜਾਬੀ ਦੀ ਕਹਾਵਤ ਹੈ ਕਿ ਚੁਗਲੀ ਪੱਥਰ ਪਾੜ ਦਿੰਦੀ ਹੈ। ਜਿਹੜੇ ਰਾਜੇ ਹੁੰਦੇ ਆ ਨਾ ਰਾਜੇ, ਅਸਲ ਵਿੱਚ ਰਾਜਿਆਂ ਦੇ ਕੰਨ ਘੱਟ ਕੰਮ ਕਰਦੇ ਹੁੰਦੇ ਆ, ਉਹਨਾਂ ਦੀਆਂ ਅੱਖਾਂ ਘੱਟ ਕੰਮ ਕਰਦੀਆਂ ਹੁੰਦੀਆਂ, ਕੰਨ ਜ਼ਿਆਦਾ ਕੰਮ ਕਰਦੇ ਹੁੰਦੇ ਆ। ਅੱਖਾਂ ਘੱਟ ਕੰਮ ਕਰਦੀਆਂ, ਜੋ ਦੇਖਦੇ ਨੇ ਉਹਦੇ ਉੱਤੇ ਅਮਲ ਨਹੀਂ ਕਰਦੇ। ਜਿਹੜੇ ਸੱਜੇ ਖੱਬੇ ਚਾਪਲੂਸ ਲੱਗੇ ਹੁੰਦੇ ਆ ਨਾ, ਬਸ ਜੋ ਕੰਨ ਭਰ ਦੇਣ ਉਸੇ ਗੱਲ ਦੇ ਉੱਤੇ ਅਸਰ ਕਰ ਜਾਣਾ। ਆਹ ਬਸ ਲੂਤੀਆਂ ਲਾਉਣ ਵਾਲੇ ਚਾਪਲੂਸਾਂ ਨੇ ਨਾ ਰਾਜੇ ਨੂੰ ਅੱਗ ਬਬੂਲਾ ਕਰ ਦਿੱਤਾ। ਕਹਿਣ ਲੱਗੇ ਗੁਰੂ ਨੇ ਤਖਤ ਬਣਾ ਲਿਆ, ਗੁਰੂ ਨੇ ਲੋਹਗੜ੍ਹ ਕਿਲਾ ਬਣਾ ਲਿਆ, ਗੁਰੂ ਨੇ ਫੌਜਾਂ ਰੱਖ ਲਈਆਂ, ਗੁਰੂ ਨੇ ਹਥਿਆਰ ਪ੍ਰਾਪਤ ਕਰ ਲਏ, ਗੁਰੂ ਨੇ ਆਪਣਾ ਜੰਗੀ ਤਿਆਰੀਆਂ ਸ਼ੁਰੂ ਕਰ ਲਈਆਂ। ਰਾਜਾ ਕਹਿੰਦਾ ਚੁੱਪ ਕਰੋ, ਗੁਰੂ ਨੇ ਆਹ ਕਰ ਲਿਆ, ਉਹ ਕਰ ਲਿਆ, ਜੋ ਮਰਜ਼ੀ ਕਰ ਲਿਆ, ਕਿਤੇ ਸਰਕਾਰ ਦੀ ਬਰਾਬਰੀ ਕਰਨੀ ਸੌਖੀ ਆ? ਇਹ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖੀ ਹੈ, ਜਿਸ ਹੀ ਕੀ ਸਰਕਾਰ ਹੈ ਤਿਸੀ ਕਾ ਸਭ ਕੋਏ। ਸਰਕਾਰਾਂ ਦੇ ਹੱਥ ਬਹੁਤ ਲੰਮੇ ਹੁੰਦੇ ਆ। ਸਰਕਾਰਾਂ ਜਦੋਂ ਕਿਸੇ ਨੂੰ ਰੋਲਣ ਤੇ ਆ ਜਾਂਦੀਆਂ ਤੇ ਸਤ ਸੰਗਤ ਬਹੁਤ ਭੁਲੇਖਾ ਪਾਲ ਲੈਂਦੀਆਂ, ਕਹਿੰਦੇ ਅਸੀਂ ਕਾਮਯਾਬ ਹੋ ਗਏ। ਆ ਦਸੰਬਰ ਦਾ ਮਹੀਨਾ ਪਿੱਛੇ ਲੰਘ ਗਿਆ, ਆਪਾਂ ਅਨੰਦਪੁਰ ਸਾਹਿਬ ਜੀ ਦੀਆਂ ਬਾਤਾਂ ਪਾਈਆਂ। ਦਸ਼ਮੇਸ਼ ਪਿਤਾ ਜੀ ਦਾ ਅਨੰਦਪੁਰ ਸਾਹਿਬ ਸਰਕਾਰ ਕਹਿੰਦੀ ਅਸੀਂ ਉਜਾੜ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਸਾਰੇ ਮੈਂਬਰ ਅਸੀਂ ਸ਼ਹੀਦ ਕਰ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਦੇ ਪੁੱਤਰ ਆਪ ਜੀ ਦੇ ਨਗਰ ਤੋਂ ਸਨ, ਭੂਆ ਦੇ ਪੁੱਤਰ, ਮਾਮੇ ਦੇ ਪੁੱਤਰ, ਸਾਲਿਆਂ ਦੇ ਪੁੱਤਰ, ਤਾਇਆਂ ਦੇ ਪੁੱਤਰ ਸਾਰੇ ਸ਼ਹੀਦ ਕਰ ਦਿੱਤੇ। ਗੁਰੂ ਦੇ ਆਪਣੇ ਪੁੱਤ ਵੀ ਸ਼ਹੀਦ ਕਰ ਦਿੱਤੇ। ਪਰ ਸਤ ਸੰਗਤ ਇੱਕ ਵਿਧਾਨ ਅਕਾਲ ਪੁਰਖ ਵਾਹਿਗੁਰੂ ਦਾ ਵੀ ਹੈ। ਜਫਰਨਾਮਾ ਸਾਹਿਬ ਦੀ ਬਾਣੀ ਦੇ ਅੱਖਰ ਹੈ, ਨਾ ਤਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਨਾ ਤਾਜ ਕੋਲ ਹੋਵੇ ਸ਼ਾਹੀ ਸ਼ਾਹੀ ਪ੍ਰਤੀਕ ਹੈ ਤਾਜ, ਬਾਜ ਵੀ ਕੋਲ ਨਾ ਹੋਵੇ ਸ਼ਾਹੀ ਠਾਠ ਦਾ ਪ੍ਰਤੀਕ ਹੈ, ਨਾ ਕੋਲ ਫੌਜ ਹੋਵੇ ਰਾਜ ਦਾ ਪ੍ਰਤੀਕ ਹੈ, ਨਾ ਕੋਲ ਫਰਸ਼ ਹੋਵੇ, ਮਤਲਬ ਕੋਈ ਰਿਆਸਤ ਵੀ ਥੱਲੇ ਨਾ ਹੋਵੇ, ਤੇ ਬੰਦੇ ਨੂੰ ਫਿਰ ਜੇ ਰੱਬ ਦਿਆਲ ਹੋ ਜਾਵੇ ਤਾਂ ਕੀ ਹੁੰਦਾ ਹੈ? ਜਫਰਨਾਮਾ ਸਾਹਿਬ ਦੀ ਬਾਣੀ ਦਾ ਚਾਰ ਨੰਬਰ ਸ਼ਲੋਕ, ਕਲਗੀਧਰ ਸਵਾਮੀ ਕਹਿੰਦੇ ਆ, ਨਾ ਤਾਜੋ ਨਾ ਬਾਜੋ।